ਕਿਸੇ ਪ੍ਰੋਗਰਾਮ 'ਤੇ ਕਿਸੇ ਮੁੰਡੇ ਨੇ Bhaane Sidhu ਤੋਂ ਮਾਈਕ ਫੜ ਕੇ ਕਿਹਾ ਕਿ ਮੈਂ ਆਪਣੀ ਲਿਖੀ ਇੱਕ ਸ਼ਾਇਰੀ ਸੁਣਾਉਣੀ ਹੈ ਅਤੇ ਸ਼ਾਇਰੀ ਸੁਣਾ ਕੇ ਮੈਂ ਸਭਨਾਂ ਨੂੰ ਆਪਣਾ ਆਪ ਦਿਖਾਉਣਾ ਚਾਹੁੰਦਾ ਹਾਂ, ਆਪਣੀ ਮੇਰੀ ਲਿਖਤ ਦਿਖਾਉਣੀ ਚਾਹੁੰਦਾ ਹਾਂ। ਅਤੇ ਉਹਨੇ ਸ਼ਾਇਰੀ ਐਵੇਂ ਦੀ ਗਾਈ ਕਿ Bhaane Sidhu ਨੇ ਉਸ ਤੋਂ ਬਾਅਦ ਮਾਈਕ ਫੜ ਕੇ ਕਿਹਾ ਕਿ ਜਾ ਓਏ ਤੂੰ ਆ ਕੀ ਗਾ ਤਾ। ਕਹਿੰਦਾ ਜੋ ਆਸ਼ਕੀ ਪਿੱਛੇ ਮਰਦਾ ਜਾਂ ਉਹ ਡਿਪਰੈਸ਼ਨ ਜਾਂਦਾ, ਮੈਂ ਉਹਨੂੰ ਬੰਦਾ ਹੀ ਨਹੀਂ ਸਮਝਦਾ। ਆਓ ਤੁਸੀਂ ਵੀ ਦੇਖੋ ਇਹ ਮੁੰਡੇ ਨੇ ਕਿਹੜੀ ਸ਼ਾਇਰੀ ਸੁਣਾਈ ਜਿਸ ਤੋਂ ਸੁਣ ਕੇ Bhaana sidhu ਵੀ ਸ਼ਰਮਸ਼ਾਰ ਹੋ ਗਿਆ। ਉਹ ਦੇਖੋ ਅਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਰਿਵਿਊ ਜ਼ਰੂਰ ਦਿਓ।
ਮੇਰੇ ਕੋਲ ਆ ਕੇ ਤੇਰਾ ਜਵਾਕਾਂ ਵਰਗਾ ਸੁਭਾਅ, ਚੇਤਾ ਉਸ ਪਲ ਦਾ ਵੀ ਮੇਰੀ ਅੱਖਾਂ ਮੂਹਰੇ ਪਿਆ, ਤੇ ਮੈਨੂੰ ਫਰੈਂਡ ਫਰੈਂਡ ਕਹਿਣਾ, ਤੈਨੂੰ ਬਚਾਉਣ ਲਈ ਮੇਰੇ ਨਾਲ ਡੇਟ ਤੇ ਜਾਣ ਨੂੰ ਕਹਿਣਾ, ਚੇਤਾ ਤੇਰੀ ਮਾਂ ਦਾ ਵੀ ਮੇਰੇ ਦਿਮਾਗ 'ਚ ਚੱਲਦਾ ਪਿਆ। ਅੱਜ ਕੱਲ੍ਹ ਕਿਸੇ ਨਾਲ ਗੱਲ ਜਾ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ, ਮੈਨੂੰ ਲੱਗਦਾ ਮੈਂ ਡਿਪਰੈਸ਼ਨ 'ਚ ਪਿਆ।
ਡਿਪਰੈਸ਼ਨ 'ਚ ਕਿਉਂ ਗਿਆ ਆ? ਡਿਪਰੈਸ਼ਨ 'ਚ ਕਿਉਂ ਗਿਆ, ਉਹਨਾਂ ਨੂੰ ਐ ਪੁੱਛਣਾ। ਉਹ ਭਰਾਵਾ, ਮੈਂ ਤੂੰ ਮੇਰਾ ਛੋਟਾ ਭਰਾ ਹੈ, ਆਪਾਂ ਲਿਖਤ ਬਦਲੀਏ, ਆਪਾਂ ਸੋਚ ਬਦਲੀਏ। ਆਪਾਂ ਡਿਪਰੈਸ਼ਨ 'ਚ ਆਪਾਂ ਤਾਂ ਮਰ ਕੇ ਮਾਰਨ ਵਾਲੇ ਆ, ਸੁਣੋ, ਹੱਕਾਂ ਲਈ ਲੜਨ ਵਾਲੇ ਆ, ਇਹ ਗੱਲਾਂ ਨਹੀਂ ਹੈਗੀਆਂ। ਆਸ਼ਕੀ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਗੱਲ ਕਹਿਣਾ, ਜਿਹੜਾ ਨੌਜਵਾਨ ਆਸ਼ਕੀ ਡਿਪਰੈਸ਼ਨ ਜਾਂਦਾ ਜਾਂ ਮਰਦਾ, ਉਹਦੇ ਵਰਗਾ ਫੁੱਦੂ ਮੈਂ ਦੁਨੀਆ 'ਚ ਨਹੀਂ ਗਿਣਦਾ। ਹੈਂ, ਇਹਦੇ ਲਈ ਕੀ ਮਰਨਾ? ਸਾਡੇ ਤਾਂ ਸੂਲੀਆਂ ਚੜ੍ਹ ਕੇ, ਚਰਖੜੀਆਂ ਚੜ੍ਹ ਕੇ, ਸੁਣ ਲਓ, ਹੱਸਣ ਵਾਲੀ ਗੱਲ ਨਹੀਂ ਹੈਗੀ ਇਹ। ਇਹ ਕਿਹੜੀ ਅਕਲ ਆ? ਸਾਡਾ ਸੂਲੀਆਂ ਚਰਖੜੀਆਂ ਚੜ੍ਹ ਕੇ, ਇਸ ਤਾਂ ਉਹਨਾਂ ਦੇ ਵਾਰਸਾਂ। ਇਹ ਰਾਂਝੇ ਮਿਰਜ਼ੇ ਵਾਲੀ ਧਰਤੀ ਨਹੀਂ ਹੈਗੀ, ਇਹ ਯੋਧਿਆਂ ਸੂਰਵੀਰ ਵਾਲੀ ਧਰਤੀ ਹੈ। ਉਹ ਜਿਵੇਂ ਮੂਸੇ ਵਾਲੇ ਨੇ ਸੀ ਕਿਹਾ, ਸਾਡੇ ਰਾਂਝੇ ਮਿਰਜ਼ੇ ਜੰਮਦੇ ਨੇ, ਸਾਡੇ ਨਹੀਂ, ਸਾਡੇ ਤਾਂ ਉਹ ਸੁੱਚੇ ਜੰਮਦੇ ਨੇ। ਠੀਕ ਹੈ ਜੀ, ਇਸ ਕਰਕੇ ਸਾਰਿਆਂ ਦਾ ਤੁਹਾਡਾ ਧੰਨਵਾਦ। ਕੋਈ ਗੱਲ ਨਹੀਂ, ਸਾਡਾ ਛੋਟਾ ਭਰਾ ਹੈ, ਵਧੀਆ ਕਲਮ ਨੂੰ ਕਰ ਗੱਲ, ਆਪਣੇ ਪੰਜਾਬ ਦੀ ਤੇ ਗੱਲ ਆਪਣੇ ਅਣਖਾਂ ਦੀ ਹੋਣੀ ਚਾਹੀਦੀ ਹੈ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।